ਸਾਹਿਬ ਮਹਾਰਾਜ ਬੱਬਰ ਸ਼ੇਰ ਦੀ ਤਰ੍ਹਾਂ ਗਰਜੇ ਆ। ਸਤਿਗੁਰੂ ਕਹਿੰਦੇ, ਸਿੱਖੋ ਹੁਣ ਬਹੁਤ ਮਾਲਾ ਫੇਰ ਕੇ ਵੇਖ ਲਈ, ਹੁਣ ਖੰਡੇ ਖੜਕਾਉਣੇ ਪੈਣਗੇ। ਸਤਿਗੁਰੂ ਕਹਿੰਦੇ, ਜਿਹੜਾ ਚਾਹੁੰਦਾ ਗੁਰੂ ਨਾਨਕ ਦੇ ਘਰ ਦੀ ਖੁਸ਼ੀ ਭੇਟਾ ਦੇ ਵਿੱਚ ਵਧੀਆ ਵਧੀਆ ਘੋੜੇ ਲਿਆਓ, ਵਧੀਆ ਵਧੀਆ ਹਥਿਆਰ ਲਿਆਓ ਤੇ ਸੁੰਦਰ ਜਵਾਨੀਆਂ ਲੇਖੇ ਵਿੱਚ ਲਾਉਣ ਵਾਸਤੇ ਆ ਜਾਓ। ਤੇ ਹੁਣ ਜਿਹੜਾ ਮਹਾਰਾਜ ਦੇ ਹੁਕਮ ਨੂੰ ਮੰਨ ਰਿਹਾ, ਕੋਈ ਘੋੜੇ, ਕੋਈ ਹਥਿਆਰ ਤੇ ਕਈ ਸੁੰਦਰ ਜਵਾਨੀਆਂ ਲੇਖੇ ਵਿੱਚ ਲਾਉਣ ਵਾਸਤੇ ਆ ਗਏ। ਆਖਿਆ, ਮਹਾਰਾਜ ਸਰੀਰ ਤੁਹਾਡਾ, ਜਿੱਥੇ ਮਰਜ਼ੀ ਅਜਮਾ ਲਿਓ, ਲੰਗਰ ਪ੍ਰਸ਼ਾਦੇ ਹੀ ਗੁਰੂ ਨਾਨਕ ਦੇ ਲੰਗਰਾਂ ਚੋਂ ਛਕ ਲੈਣੇ ਆ, ਬਸ ਛੇਆਂ ਮਹੀਨਿਆਂ ਬਾਅਦ ਚੋਲਾ ਜ਼ਰੂਰ ਦੇ ਦਿਓ, ਹੋਰ ਕੁਝ ਨਹੀਂ ਚਾਹੀਦਾ। ਹੁਣ ਇੱਥੇ ਮਹਾਰਾਜ ਪਾਤਸ਼ਾਹ ਨੇ ਸ਼ਸਤਰਧਾਰੀ ਫੌਜਾਂ ਨੂੰ ਸਾਜਿਆ, ਮਹਾਰਾਜ ਦੀਆਂ ਚੜ੍ਹਤਾਂ ਬੜ੍ਹਤਾਂ ਆਨਾ ਸ਼ਾਨਾ, ਇਹਨਾਂ ਨੇ ਬਾਦਸ਼ਾਹ ਦਾ ਤਖਤ ਇੱਕ ਵਾਰ ਹਿਲਾ ਕੇ ਰੱਖ ਦਿੱਤਾ। ਇਤਿਹਾਸਕਾਰ ਕਹਿੰਦੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਕਸ਼ਮੀਰ ਦੀ ਧਰਤੀ ਦੀ ਸੰਗਤ ਨੂੰ ਦਰਸ਼ਨ ਦੇਣ ਵਾਸਤੇ ਗਏ। ਉਸ ਵੇਲੇ ਬਾਦਸ਼ਾਹ ਸ਼ਾਹਜਹਾਨ ਵੀ ਕਸ਼ਮੀਰ ਸੀ। ਆਹ ਬਾਗ ਵਿੱਚ ਮੇਰਾ ਮਾਲਕ ਬੈਠਾ, ਸਾਹਮਣੇ ਵਾਲੇ ਬਾਗ ਦੇ ਵਿੱਚ ਸਮੇਂ ਦਾ ਬਾਦਸ਼ਾਹ ਸ਼ਾਹਜਹਾਨ ਬੈਠਾ। ਲੋਕ ਬਾਦਸ਼ਾਹ ਦੇ ਕੋਲ ਵੀ ਆਉਂਦੇ, ਪਰ ਓਨੀ ਵੱਡੀ ਗਿਣਤੀ ਵਿੱਚ ਨਹੀਂ ਜਿੰਨੀ ਵੱਡੀ ਗਿਣਤੀ ਵਿੱਚ ਸੰਗਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨਾਂ ਨੂੰ ਆ ਰਹੀ ਹੈ। ਹੁਣ ਕੁਝ ਦਿਨ ਬਾਦਸ਼ਾਹ ਦੀ ਬੇਗਮ ਵੇਂਹਦੀ ਰਹੀ ਕਿ ਜਿਹੜਾ ਆਮ ਜਿਹਾ ਸਧਾਰਨ ਜਿਹਾ ਫਕੀਰ ਹੈ ਹਰਗੋਬਿੰਦ, ਉਹਦੇ ਕੋਲ ਲੋਕ ਬਹੁਤ ਗਿਣਤੀ ਵਿੱਚ ਆਉਂਦੇ ਆ ਤੇ ਬਾਦਸ਼ਾਹ ਦੇ ਕੋਲ ਤੇ ਬਹੁਤ ਘੱਟ ਗਿਣਤੀ ਆ। ਇੱਕ ਹੈਰਾਨੀ ਦੀ ਗੱਲ ਹੋਰ, ਸ਼ਾਹਜਹਾਨ ਜਿਹੜਾ ਸਮੇਂ ਦਾ ਬਾਦਸ਼ਾਹ ਹੈ ਉਹਨੂੰ ਕੱਲਾ ਬਾਦਸ਼ਾਹ, ਤੇ ਜਿਹੜਾ ਆਮ ਜਿਹਾ ਫਕੀਰ ਹੈ ਉਹਨੂੰ ਲੋਕ ਸੱਚਾ ਪਾਤਸ਼ਾਹ ਕਿਉਂ ਕਹਿੰਦੇ? ਹੁਣ ਦੋ ਸ਼ਬਦ ਹੋ ਗਏ ਨਾ ਜੀ, ਇੱਕ ਬਾਦਸ਼ਾਹ ਇੱਕ ਪਾਤਸ਼ਾਹ। ਬਾਦਸ਼ਾਹ ਕੌਣ ਹੈ ਜੀ? ਬਾਦਸ਼ਾਹ ਉਹ ਜਿਹਦਾ ਹੁਕਮ ਇੱਥੋਂ ਤੱਕ ਚੱਲਦਾ, ਤੇ ਪਾਤਸ਼ਾਹ ਉਹ ਹੈ ਜਿਹਦਾ ਹੁਕਮ ਇੱਥੇ ਵੀ ਚੱਲਦਾ ਤੇ ਅਗਾਂਹ ਵੀ ਚੱਲਦਾ। ਹੁਣ ਬਾਦਸ਼ਾਹ ਦੀ ਬੇਗਮ ਦੇ ਮਨ ਅੰਦਰ ਇਹ ਸ਼ੰਕਾ ਹੈ, ਆਈ ਬਾਦਸ਼ਾਹ ਦੇ ਕੋਲ, ਐ ਬਾਦਸ਼ਾਹ ਸਲਾਮਤ, ਜੇ ਇਜਾਜ਼ਤ ਦੇਵੇਂ ਮੈਂ ਹਰਗੋਬਿੰਦ ਦੇ ਦਰਬਾਰ ਵਿੱਚ ਜਾਣਾ ਚਾਹੁੰਦੀ ਆ, ਮੇਰੇ ਮਨ ਦਾ ਸ਼ੰਕਾ ਹੈ ਲੋਕ ਤੈਨੂੰ ਬਾਦਸ਼ਾਹ ਤੇ ਉਹਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ, ਇਜਾਜ਼ਤ ਹੈ ਮੈਂ ਜਾ ਸਕਦੀ ਹਾਂ? ਬਾਦਸ਼ਾਹ ਕਹਿੰਦਾ, ਜੇ ਜਾਣਾ ਚਾਹੁੰਦੀ ਹੈ ਤੇ ਚਲੀ ਜਾ।
ਜੇ ਮੈਂ ਕਹਿ ਦੇਵਾਂ ਤੇ ਕੋਈ ਅਤਕਥਨੀ ਨਹੀਂ ਹੋਵੇਗੀ। ਬਾਦਸ਼ਾਹ ਦੀ ਬੇਗਮ ਨੂਰ ਜਹਾਂ ਉਹਨਾਂ ਸਮਿਆਂ ਦੀ ਸਭ ਤੋਂ ਖੂਬਸੂਰਤ ਔਰਤ ਸੀ। ਉਹਦੇ ਜਿੰਨਾ ਸੁਹੱਪਣ ਕਿਸੇ ਦੇ ਕੋਲ ਨਹੀਂ ਸੀ। ਰੱਜ ਕੇ ਸੋਹਣੀ ਅੱਜ ਮਹਾਰਾਜ ਦੇ ਦਰਬਾਰ ਨੂੰ ਚੱਲੀ ਆ। ਇਤਿਹਾਸਕਾਰ ਕਹਿੰਦੇ ਵੀ ਨੂਰ ਜਹਾਂ ਨੇ ਉਹ ਲਹਿੰਗਾ ਪਾਇਆ ਜਿਸ ਲਹਿੰਗੇ ਦੇ ਉੱਪਰ ਉਹਨਾਂ ਸਮਿਆਂ ਦੇ ਪੱਚੀ ਲੱਖ ਰੁਪਏ ਦੀ ਕਢਾਈ ਕੀਤੀ ਗਈ ਸੀ। ਅੱਜ ਦਾ ਪੱਚੀ ਲੱਖ ਨਹੀਂ, ਉਹਨਾਂ ਸਮਿਆਂ ਦਾ ਪੱਚੀ ਲੱਖ। ਤੇ ਹੁਣ ਗਿਣਤੀ ਕਰ ਲਓ ਕਿੰਨੇ ਅਰਬ ਤੇ ਕਿੰਨੇ ਕਰੋੜ ਬਣਦੇ। ਲਹਿੰਗਾ ਪਾਇਆ, ਰੱਜ ਕੇ ਹਾਰ ਸ਼ਿੰਗਾਰ ਕੀਤਾ। ਜਦੋਂ ਤੁਰਨ ਲੱਗੀ ਨਾ ਲਹਿੰਗਾ ਪਾ ਕੇ ਤੇ ਤੁਰਿਆ ਜਾਵੇ ਨਾ, ਕਿਉਂਕਿ ਭਾਰਾ ਬਹੁਤ ਸੀ। ਇਤਿਹਾਸਕਾਰ ਕਹਿੰਦੇ ਬਾਈ ਗੋਲੀਆਂ ਬਾਈ ਨੌਕਰਾਣੀਆਂ ਨਾਲ ਲੈ ਕੇ ਨੂਰ ਜਹਾਂ ਮੀਰੀ ਪੀਰੀ ਦੇ ਮਾਲਕ ਦੇ ਦਰਬਾਰ ਨੂੰ ਗਈ। ਆ ਬੈਠਾ ਤਖਤ ਤੇ ਮੇਰਾ ਛੇਵਾਂ ਗੁਰੂ ਨਾਨਕ, ਬਾਜਾਂ ਵਾਲਾ, ਤਾਜਾਂ ਵਾਲਾ, ਕਲਗੀਆਂ ਵਾਲਾ, ਸੋਹਣਿਆਂ ਦਾ ਸਰਤਾਜ ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਆ ਖਲੋਤੀ ਆ ਸਾਹਮਣੇ ਆ ਕੇ ਨੂਰ ਜਹਾਂ। ਆਂਦੇ ਨੂਰ ਜਹਾਂ ਨੇ ਆਪਣੀ ਨਜ਼ਰ ਮੇਰੇ ਮਾਲਕ ਤੇ ਟਿਕਾਈ। ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲ ਆਪਣੀ ਨਜ਼ਰ ਟਿਕਾਉਂਦੀ ਆ ਨਾ, ਕਹਿੰਦੇ ਸਾਰਾ ਮਾਣ ਸਾਰਾ ਹੰਕਾਰ ਚੂਰੋ ਚੂਰ ਹੋ ਗਿਆ। ਮਾਣ ਕਰਦੀ ਸੀ ਨਾ, ਮੈਨੂੰ ਅੱਲਾਹ ਤਾਲਾ ਨੇ ਇੰਨਾ ਸੁਹੱਪਣ ਦਿੱਤਾ ਵਾ ਕਿ ਮੇਰਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਪਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ, ਕਹਿੰਦੀ ਸੁਭਾਨ ਅੱਲਾਹ, ਸੁਭਾਨ ਅੱਲਾਹ, ਸੁਭਾਨ ਅੱਲਾਹ। ਕਹਿੰਦੀ ਗੁਰੂ ਹਰਗੋਬਿੰਦ ਸਿੰਘ ਜਿਹੜੇ ਸਤਿਗੁਰੂ ਤਖਤ ਤੇ ਬੈਠੇ ਆ, ਇਹ ਆਮ ਨਹੀਂ, ਇਹ ਖਾਸ ਆ, ਇਹ ਖੁਦ ਖੁਦਾ ਧਰਤੀ ਤੇ ਤੁਰਿਆ ਫਿਰਦਾ ਹੈ। ਤੇ ਸੱਚ ਕੀ ਸੀ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਸੱਤ ਫੁੱਟ ਲੰਮਾ ਕੱਦ। ਕਿੰਨਾ ਜੀ? ਸੱਤ ਫੁੱਟ ਲੰਮਾ ਕੱਦ, ਚੁਤਾਲੀ ਇੰਚ ਲੰਮੀਆਂ ਬਾਹਾਂ, ਸਵਾ ਗੱਜ ਚੌੜੀ ਛਾਤੀ ਤੇ ਚੌਦਾਂ ਹੱਥਾਂ ਦਾ ਕੱਲਾ ਗਲਮਾ ਬਣਦਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ। ਤੇ ਸੱਚ ਕਰਕੇ ਜਾਣਿਓ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵੀ ਸੋਹਣਿਆਂ ਦੇ ਸਰਤਾਜ ਕਿਹਾ ਜਾਂਦਾ। ਸਾਹਮਣੇ ਖਲੋਤੀ ਨੂਰ ਜਹਾਂ ਦੀ ਉਮਰ ਸੀ ਉਸ ਵੇਲੇ ਅਠਾਈ ਸਾਲਾਂ ਦੀ। ਮੇਰੇ ਬਾਦਸ਼ਾਹ ਦੀ ਉਮਰ ਕਿੰਨੀ ਹੈ? ਛੱਬੀ ਵਰਿਆਂ ਦੀ ਉਮਰ ਵਿੱਚ ਮੇਰੇ ਗੁਰੂ ਦੇ ਨਾਲੋਂ ਨੂਰ ਜਹਾਂ ਪੂਰੇ ਦੋ ਸਾਲ ਵੱਡੀ ਸੀ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੀ ਉਮਰ ਤੋਂ ਦੋ ਸਾਲ ਵੱਡੀ ਔਰਤ ਨੂੰ ਮੁਖ ਚੋਂ ਕੀ ਕਹਿ ਕੇ ਸਤਿਕਾਰ ਦਿੱਤਾ? ਪਾਤਸ਼ਾਹ ਕਹਿੰਦੇ, ਧੀਏ, ਅੱਜ ਜਿੰਨਾ ਸ਼ਿੰਗਾਰ ਤੂੰ ਆਪਣੇ ਤਨ ਤੇ ਕਰਕੇ ਆਈ ਆ, ਜੇ ਰੂਹ ਤੇ ਕੀਤਾ ਹੁੰਦਾ ਤੇ ਤੈਨੂੰ ਹੁਣ ਤੱਕ ਖੁਦਾ ਮਿਲ ਜਾਣਾ ਸੀ। ਜੇ ਰੂਹ ਤੇ ਕੀਤਾ ਹੁੰਦਾ ਤੈਨੂੰ ਹੁਣ ਤੱਕ ਖੁਦਾ ਮਿਲ ਜਾਣਾ ਸੀ। ਕਹਿੰਦੇ ਨੂਰ ਜਹਾਂ ਦੀਆਂ ਭੁੱਬਾਂ ਨਿਕਲੀਆਂ, ਮਹਾਰਾਜ ਨੂੰ ਨਮਸਕਾਰ ਕਰਦੀ ਆ, ਭੱਜ ਉੱਠੀ ਜਾ ਪਹੁੰਚਦੀ ਆ ਬਾਦਸ਼ਾਹ ਦੇ ਲੱਗੇ ਦਰਬਾਰ ਅੰਦਰ। ਕਹਿੰਦੀ, ਐ ਬਾਦਸ਼ਾਹ, ਐ ਰਾਜਨ, ਹਰਗੋਬਿੰਦ ਨੇ ਮੇਰੇ ਸਾਰੇ ਸ਼ੰਕੇ ਦੂਰ ਕਰ ਦਿੱਤੇ। ਸੱਚ ਮੁੱਚ ਗੁਰੂ ਹਰਗੋਬਿੰਦ ਸੱਚਾ ਪਾਤਸ਼ਾਹ। ਹੁਣ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਬਾਬਤ ਭਾਈ ਗੁਰਦਾਸ ਜੀ ਕਹਿੰਦੇ ਆ, ਵੱਡ ਜੋਧਾ ਬਹੁਤ ਪਰਉਪਕਾਰੀ। ਮਹਾਰਾਜ ਜੀ ਜਿੰਨੇ ਵੱਡੇ ਯੋਧੇ ਓਨੇ ਵੱਡੇ ਪਰਉਪਕਾਰੀ ਨੇ। ਜੰਗ ਕਰਨ ਦਾ ਕੋਈ ਸ਼ੌਂਕ ਨਹੀਂ ਸੀ। ਚਾਰ ਜੰਗ ਕੀਤੇ ਆ ਜੀਵਨ ਕਾਲ ਦੇ ਅੰਦਰ, ਪਰ ਗਲ ਪਿਆ ਢੋਲ ਵਜਾਇਆ। ਹੁਣ ਪਹਿਲਾ ਜੰਗ ਕਿਹੜਾ ਹੋਇਆ ਸੀ? ਉਹ ਬਾਜ ਤੋਂ ਹੋਇਆ ਸੀ। ਇਧਰੋਂ ਸਿੱਖ ਸ਼ਿਕਾਰ ਖੇਡਣ ਵਾਸਤੇ ਚੜੇ, ਉਧਰੋਂ ਬਾਦਸ਼ਾਹ ਦੇ ਸਿਪਾਹੀ, ਇਧਰੋਂ ਪਾਤਸ਼ਾਹ ਦਾ ਬਾਜ ਉੱਡਿਆ, ਉਧਰੋਂ ਬਾਦਸ਼ਾਹ ਦਾ ਬਾਜ ਉੱਡਿਆ, ਤੇ ਮਹਾਰਾਜ ਦੇ ਬਾਜ ਨੇ ਬਾਦਸ਼ਾਹ ਦੇ ਬਾਜ ਨੂੰ ਢਾਹ ਲਿਆ ਤੇ ਬਾਜ ਸਿੱਖਾਂ ਨੇ ਕਾਬੂ ਕਰ ਲਿਆ। ਹੁਣ ਬਾਦਸ਼ਾਹ ਦੇ ਸਿਪਾਹੀ ਸਿੱਖਾਂ ਦੇ ਕੋਲ ਆਏ, ਕਹਿੰਦੇ ਬਾਜ ਦੇ ਦਿਓ ਨਹੀਂ ਤਾਂ। ਸਿੱਖ ਕਹਿੰਦੇ ਓਏ ਨਹੀਂ ਤੇ ਕੀ, ਜੇ ਪਿਆਰ ਨਾਲ ਮੰਗਦੇ ਤਾਂ ਬਾਜ ਦੇ ਦਿੰਦੇ, ਆ ਪਹਿਲਾਂ ਦੱਸੋ ਨਹੀਂ ਤੇ ਕੀ, ਕੀ ਕਰ ਲੋਗੇ? ਡਰ ਵੀ ਬੜੀ ਛੇਤੀ ਗਏ, ਕਹਿੰਦੇ ਅਸੀਂ ਬਾਦਸ਼ਾਹ ਨੂੰ ਦੱਸਾਂਗੇ। ਸਿੱਖ ਕਹਿੰਦੇ ਜਾਓ ਜਾ ਕੇ ਦੱਸ ਦਿਓ ਆਪਣੇ ਬੜੇ ਬਾਦਸ਼ਾਹ ਨੂੰ, ਅਸੀਂ ਨਹੀਂ ਡਰਦੇ। ਤੇ ਹੁਣ ਕਹਿੰਦੇ ਬਾਦਸ਼ਾਹ ਨੂੰ ਜਦੋਂ ਖਬਰ ਮਿਲੀ, ਬਾਦਸ਼ਾਹ ਨੇ ਸਤਿਗੁਰਾਂ ਨੂੰ ਚਿੱਠੀ ਭੇਜੀ ਆ, ਕਹਿੰਦਾ ਹਰਗੋਬਿੰਦ ਮੇਰਾ ਬਾਜ ਦੇ ਦਿਓ, ਨਹੀਂ ਤੇ ਫਿਰ ਮੈਂ ਫੌਜਾਂ ਲੈ ਕੇ ਚੜ੍ਹ ਕੇ ਆਵਾਂਗਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਵਾਬ ਪਤਾ ਕੀ ਦਿੱਤਾ? ਸਤਿਗੁਰੂ ਕਹਿੰਦੇ ਬਾਦਸ਼ਾਹ ਮੈਨੂੰ ਚਿੱਠੀ ਪੜ੍ਹ ਕੇ ਖੁਸ਼ੀ ਬੜੀ ਹੋਈ। ਖੁਸ਼ੀ ਇਸ ਗੱਲ ਦੀ ਆ ਕਿ ਮੇਰੇ ਸਿੱਖਾਂ ਨੇ ਪਹਿਲਾ ਹੱਲਾ ਤੇਰੇ ਬਾਜ ਉੱਤੇ ਕੀਤਾ, ਜੇ ਹੁਣ ਦੂਜਾ ਹੱਲਾ ਤੇਰੇ ਤਾਜ ਉੱਤੇ ਨਾ ਹੋਇਆ ਤੇ ਮੈਨੂੰ ਵੀ ਹਰਗੋਬਿੰਦ ਨਾ ਆਖੀ। ਤੇ ਪਹਿਲਾ ਜੰਗ ਹੋਇਆ ਹੀ ਬਾਜ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ।